ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ power of social unity. Phule film ਨੇ ਧਾਕ ਜਮਾ ਦਿੱਤੀ ਹੈ। ਮਹਾਤਮਾ ਜੋਤੀਬਾ ਫੂਲੇ, ਮਾਤਾ ਸਵਿਤਰੀਬਾ ਫੂਲੇ ਦੀ ਜ਼ਿੰਦਗੀ ਨੂੰ ਲੈ ਕੇ ਜੋ ਫਿਲਮ ਬਣੀ ਹੈ, ਉਹ ਬਾ ਕਮਾਲ ਹੈ। ਹਾਲਾਂਕਿ ਇਸ ਫਿਲਮ ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਬਹੁਤ ਸਾਰੀਆਂ ਮੁਸ਼ਕਲਾਂ ਆਈਆਂ। ਠੀਕ ਹੈ, ਸਚਾਈ ਦਿਖਾਉਂਦਿਆਂ ਕਈ ਵਾਰੀ ਮਤਲਬ ਸਚਾਈ ਨੂੰ ਜਦੋਂ ਆਪਾਂ ਦੇਖਦੇ ਹਾਂ ਕਿ ਸਾਡੇ ਬਜ਼ੁਰਗ ਆਹ ਆਹ ਕੰਮ ਕਰਦੇ ਰਹੇ ਨੇ, ਤਾਂ ਸ਼ਰਮ ਤਾਂ ਮਹਿਸੂਸ ਹੁੰਦੀ ਹੈ ਔਰ ਹੋਣੀ ਵੀ ਚਾਹੀਦੀ ਹੈ। ਆਪਾਂ ਕਿਹੜੇ ਜਾਤੀ ਮਤਲਬ ਉਸ ਵਿਤਕਰੇ ਦੇ ਵਿੱਚ ਜੁੜੇ ਹੋਏ ਆ? ਮਾਲਕ ਨੇ ਬਣਾਉਣ ਲੱਗਿਆਂ, ਇਨਸਾਨ ਨੂੰ ਇਸ ਜ਼ਮੀਨ ਤੇ ਭੇਜਣ ਲੱਗਿਆਂ ਕਿਸੇ ਕਿਸਮ ਦਾ ਕੋਈ ਭਿੰਨ ਭੇਦ ਨਹੀਂ ਕੀਤਾ ਹੈ। ਫਿਰ ਆਪਾਂ ਲੋਕ ਉਸ ਅਕਾਲ ਪੁਰਖ ਦੀਆਂ ਬਣਾਈਆਂ ਹੋਈਆਂ ਰੂਹਾਂ ਤੋਂ ਕਿਉਂ ਭਿੰਨ ਭੇਦ ਕਰਦੇ ਹਾਂ? ਉਹਨਾਂ ਦੇ ਨਾਲ ਕਿਸ ਤਰ੍ਹਾਂ ਦਾ ਜਾਤੀ ਵਿਤਕਰਾ ਕਰਦੇ ਹਾਂ? ਕੀ ਅਕਾਲ ਪੁਰਖ ਦੀ ਮਤਲਬ ਇਹ ਹੈ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਜਿਆ ਹੈ, ਜਿਸ ਦੇ ਵਿੱਚ ਸਭ ਨੂੰ ਮਾਨਤਾ ਮਿਲੀ ਹੈ, ਔਰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਹੈ ਔਰ ਭਗਤ ਧੰਨਾ ਜੱਟ ਜੀ ਦੀ ਬਾਣੀ ਹੈ। ਇਸ ਤੋਂ ਇਲਾਵਾ ਹੋਰ ਜਿੰਨੇ ਵੀ ਤੁਸੀਂ ਰਹਿਬਰ ਦੇਖ ਲਓ, ਕਬੀਰ ਸਾਹਿਬ ਨੂੰ ਦੇਖ ਲਓ, ਇਹਨਾਂ ਤੋਂ ਇਲਾਵਾ ਜਿੰਨੇ ਵੀ ਹੋਰ ਸਾਡੇ ਰਹਿਬਰ ਨੇ, ਉਹਨਾਂ ਦੀਆਂ ਬਾਣੀਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅਸਥਾਨ ਮਿਲਿਆ ਹੋਇਆ ਹੈ। ਫਿਰ ਆਪਾਂ ਲੋਕ ਜਾਤੀ ਵਿਤਕਰਾ ਕਰਦੇ ਕਿਉਂ ਹੈ? ਅਸਲ ਵਿੱਚ ਇਹ ਜਿਹੜੇ ਲੋਕ ਨੇ, ਇਹਨਾਂ ਦੀ ਸੋਚ ਜਿਹੜੀ ਹੈ, ਉਹ ਹੀ ਕਿਤੇ ਨਾ ਕਿਤੇ ਮਾਨਸਿਕਤਾ ਉਹ ਪੁਰਾਣੇ ਉਸ ਜਜ਼ਬਾਤਾਂ ਵਿੱਚ ਬੱਝੀ ਹੋਈ ਹੈ। ਔਰ ਅੱਜ ਵੀ ਸਾਨੂੰ ਬਹੁਤ ਸਾਰੀਆਂ ਅਜਿਹੀਆਂ ਖਬਰਾਂ ਮਿਲਦੀਆਂ ਨੇ ਜਿੱਥੇ ਕਿ ਮਤਲਬ ਕਿਸੇ ਨੂੰ ਮੰਦਿਰ ਵਿੱਚ ਜਾਣ ਦੀ ਮਨਾਹੀ ਹੈ, ਉੱਥੇ ਉਹ ਮੰਦਿਰ ਵਿੱਚ ਨਹੀਂ ਜਾ ਸਕਦੇ, ਕਿਸੇ ਨੂੰ ਕਿਸੇ ਤਰ੍ਹਾਂ ਦੀ ਮਨਾਹੀ ਹੈ। ਆਪਾਂ ਕਿਹੜੀਆਂ ਚੀਜ਼ਾਂ ਵਿੱਚ ਪਏ ਆ? ਦੇਖੋ, ਮਹਾਤਮਾ ਜੋਤੀਬਾ ਫੂਲੇ ਜੀ ਨੇ ਉਹਨਾਂ ਔਰਤਾਂ ਦੇ ਲਈ ਕਿੱਡਾ ਵੱਡਾ ਸਟੈਪ ਚੱਕਿਆ ਸੀ ਆਪਣੀ ਪਤਨੀ ਨੂੰ ਨਾਲ ਲੈ ਕੇ। ਪਹਿਲਾਂ ਉਹਨਾਂ ਨੇ ਆਪਣੀ ਪਤਨੀ ਨੂੰ ਪੜ੍ਹਾਇਆ ਔਰ ਪਤਨੀ ਨੇ ਫਿਰ ਉਹ ਫਰਜ਼ ਨਿਭਾਇਆ ਕਿ ਕਿਸੇ ਵੀ ਚੀਜ਼ ਦੀ ਉਸਨੇ ਪਰਵਾਹ ਨਹੀਂ ਕੀਤੀ। ਤੁਸੀਂ ਦੇਖੋ, ਇੱਕ ਮਿੰਟ ਸੋਚਣ ਵਾਲੀ ਗੱਲ ਹੈ ਕਿ ਜੋ ਔਰਤ ਘਰ ਚੋਂ ਨਿਕਲਦੀ ਸੀਗੀ ਕਿ ਮੈਂ ਉਹਨਾਂ ਬੱਚੀਆਂ ਨੂੰ ਪੜ੍ਹਾਉਣਾ ਚਾਹੁੰਦੀ ਆ ਜੋ ਘਰਾਂ ਦੇ ਵਿੱਚ ਬੈਠੀਆਂ ਹੋਈਆਂ ਨੇ, ਘਰਾਂ ਦੇ ਵਿੱਚ ਬੰਦ ਨੇ ਔਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਲਬ ਅਧਿਕਾਰ ਨਹੀਂ ਹੈ ਕਿ ਉਹ ਹਮੇਸ਼ਾ ਪਰਦੇ ਵਿੱਚ ਰਹਿੰਦੀਆਂ ਨੇ, ਚਾਰ ਦੀਵਾਰੀ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਆਪਣੀ ਆਜ਼ਾਦੀ ਬਾਰੇ ਨਹੀਂ ਪਤਾ ਹੈ। ਜੇ ਉਹ ਐਜੂਕੇਟ ਹੋ ਜਾਣਗੀਆਂ ਤੇ ਕਮ ਸੇ ਕਮ ਸਮਾਜ ਦੀ ਬਿਹਤਰੀ ਵਾਸਤੇ ਕੁਝ ਕੰਮ ਕਰ ਸਕਣਗੀਆਂ। ਸੋ ਦੋਸਤੋ, ਮਹਾਤਮਾ ਜੋਤੀਬਾ ਫੂਲੇ ਔਰ ਮਾਤਾ ਸਵਿਤਰੀ ਬਾਈ ਫੂਲੇ ਜੀ ਨੇ ਇੱਕ ਤਹੱਈਆ ਕੀਤਾ ਹੈ ਕਿ ਕਿਉਂ ਨਾ ਔਰਤਾਂ ਨੂੰ ਪੜ੍ਹਾਇਆ ਜਾਵੇ। ਉਹਨਾਂ ਦੀ ਇਸ ਵਿਚਾਰਧਾਰਾ ਦੇ ਨਾਲ ਬਹੁਤ ਸਾਰੇ ਲੋਕ ਸਹਿਮਤ ਨਹੀਂ ਸਨ ਔਰ ਬਾਲ ਗੰਗਾਧਰ ਤਿਲਕ, ਜਿਸ ਨੂੰ ਪਤਾ ਨਹੀਂ ਆਪਾਂ ਕਿਸ ਕਿਸ ਤਰ੍ਹਾਂ ਦਿਖਾਈ ਜਾ ਰਹੇ ਹਾਂ ਬਈ ਉਹ ਸੁਤੰਤਰਤਾ ਸੈਨਾਨੀ ਸੀ, ਪਤਾ ਨਹੀਂ, ਲੇਕਿਨ ਸਭ ਤੋਂ ਵੱਧ ਦਲਿਤ ਵਿਰੋਧੀ ਉਹ ਸ਼ਖਸੀਅਤ ਸੀ। ਉਹ ਸ਼ਖਸ ਸੀ ਜਿਹੜਾ ਕਿ ਸਭ ਤੋਂ ਵੱਧ ਔਰਤਾਂ ਨੂੰ ਪੜ੍ਹਾਉਣ ਦੇ ਖਿਲਾਫ ਵਿੱਚ ਸੀਗਾ। ਔਰਤਾਂ ਨੂੰ ਉਹ ਚਾਹੁੰਦਾ ਨਹੀਂ ਸੀ ਕਿ ਔਰਤਾਂ ਪੜ੍ਹਨ। ਦਲਿਤਾਂ ਦੇ ਵਿਰੋਧੀ ਸੀ ਹਮੇਸ਼ਾ। ਉਹ ਜਾਤ ਪਾਤ ਦੇ ਵਿੱਚ ਵਿਸ਼ਵਾਸ ਕਰਦਾ ਸੀ, ਬਾਲ ਵਿਵਾਹ ਦੇ ਵਿੱਚ ਵਿਸ਼ਵਾਸ ਕਰਦਾ ਸੀ। ਔਰ ਸਾਨੂੰ ਇਹੀ ਪੜ੍ਹਾਇਆ ਗਿਆ।
ਕਿ ਉਹ ਤਾਂ ਸੁਤੰਤਰਤਾ ਸੈਨਾਨੀ ਸੀ। ਲੇਕਿਨ ਮੈਂ ਇੱਕ ਗੱਲ ਰੋਜ਼ ਹਰ ਐਪੀਸੋਡ ਵਿੱਚ ਕਿਤੇ ਨਾ ਕਿਤੇ ਕਹਿੰਦਾ ਕਿ ਹੁਣ ਦੁਨੀਆ ਇਹੋ ਜਿਹੀ ਸਰਚ ਕਰ ਕਰਕੇ ਅੱਗੇ ਲਿਆਉਂਦੀ ਹੈ ਕਿ ਲੋਕਾਂ ਨੂੰ ਪਤਾ ਲੱਗਦਾ ਹੈ ਕਿ ਅਸਲ ਵਿੱਚ ਇਹਨੂੰ ਤਾਂ ਅਸੀਂ ਉਵੇਂ ਹੀ ਪੂਜਦੇ ਰਹੇ ਹਾਂ। ਇਸ ਨੇ ਤਾਂ ਜੋ ਨਫ਼ਰਤ ਦੀ ਅੱਗ ਇਸ ਸ਼ਖਸ ਨੇ ਫੈਲਾਈ ਹੈ, ਉਹ ਤਾਂ ਕਿਸੇ ਹੋਰ ਨੇ ਫੈਲਾਈ ਨਹੀਂ। ਅੱਜ ਮਹਾਤਮਾ ਜੋਤੀਬਾ ਫੂਲੇ ਨੂੰ ਔਰ ਮਾਤਾ ਸਵਿਤਰੀ ਬਾਈ ਫੂਲੇ ਜੀ ਨੂੰ ਲੋਕ ਯਾਦ ਕਰ ਰਹੇ ਨੇ। ਫਿਲਮ ਦੇਖ ਕੇ ਜਦੋਂ ਬਾਹਰ ਆਉਂਦੇ ਨੇ ਤਾਂ ਰਿਪੋਰਟਰਾਂ ਦੀਆਂ ਗੱਲਾਂ ਤੁਸੀਂ ਸੁਣ ਲਓ, ਉਹ ਲੋਕ ਆਪ ਮੁਹਾਰੇ ਬੋਲ ਰਹੇ ਨੇ ਕਿ ਇਹੋ ਜਿਹੀ ਫਿਲਮ ਅੱਜ ਤੱਕ ਨਹੀਂ ਬਣੀ। ਔਰ ਇਸ ਫਿਲਮ ਨੂੰ ਰਿਲੀਜ਼ ਕਰਨ ਤੋਂ ਪਹਿਲਾਂ ਆਹ ਸੀਨ ਕੱਟ ਦਿਓ, ਆਹ ਸੀਨ ਕੱਟ ਦਿਓ, ਇਹ ਠੀਕ ਨਹੀਂ ਭਾਈ। ਜੋ ਹੋਇਆ ਉਹਨਾਂ ਨੇ ਉਹ ਚੀਜ਼ ਦਿਖਾਤੀ। ਇਤਿਹਾਸ ਝੂਠ ਤਾਂ ਨਹੀਂ ਬੋਲਦਾ। ਸ਼ੀਸ਼ੇ ਵਿੱਚ ਜੋ ਸਾਡੀ ਸ਼ਕਲ ਨਜ਼ਰ ਆਏਗੀ, ਉਹੀ ਨਜ਼ਰ ਆਏਗੀ ਜੋ ਅਸੀਂ ਹਾਂ। ਸੋ ਇਤਿਹਾਸ ਨੂੰ ਇਹਨਾਂ ਲੋਕਾਂ ਨੇ ਸਰਚ ਕੀਤਾ ਹੈ, ਖੋਜ ਕੀਤੀ ਹੈ ਔਰ ਉਸ ਤੋਂ ਬਾਅਦ ਮਹਾਤਮਾ ਜੋਤੀਬਾ ਫੂਲੇ ਔਰ ਮਾਤਾ ਸਵਿਤਰੀ ਬਾਈ ਫੂਲੇ ਜੀ ਦੀ ਜ਼ਿੰਦਗੀ ਨੂੰ ਲੈ ਕੇ ਇੱਕ ਫਿਲਮ ਬਣੀ ਹੈ ਜਿਸ ਦਾ ਨਾਮ ਰੱਖਿਆ ਹੈ ਫੂਲੇ। ਔਰ ਇੰਨੀ ਬਾਕਮਾਲ ਫਿਲਮ ਹੈ, ਲੋਕ ਆਪਣੇ ਪਰਿਵਾਰਾਂ ਦੇ ਨਾਲ ਜਾ ਰਹੇ ਨੇ ਔਰ ਲੋਕ ਇਹ ਕਹਿ ਰਹੇ ਨੇ ਕਿ ਸਾਨੂੰ ਇਹ ਫਿਲਮ ਜ਼ਰੂਰ ਵੇਖਣੀ ਚਾਹੀਦੀ ਹੈ। ਮੇਰਾ ਇਹ ਐਪੀਸੋਡ ਕਰਨ ਦਾ ਮਤਲਬ ਇਹੀ ਹੈ ਕਿ ਦੋਸਤੋ, ਤੁਸੀਂ ਵੇਖੀ ਹੈ ਕਿ ਫਿਲਮ ਜਾਂ ਨਹੀਂ ਵੇਖੀ? ਮੈਂ ਤਾਂ ਵੇਖ ਲਈ ਹੈ, ਪਰਿਵਾਰ ਨੇ ਵੀ ਵੇਖ ਲਈ ਹੈ। ਬਾ ਕਮਾਲ ਫਿਲਮ ਹੈ। ਉਸ ਵੇਲੇ ਦੇ ਇਤਿਹਾਸ ਨੂੰ ਦੁਹਰਾਇਆ ਗਿਆ ਹੈ ਜਦੋਂ ਲੋਕਾਂ ਦੇ ਨਾਲ ਜਾਤੀ ਵਿਤਕਰਾ। ਅੱਜ ਸਾਡੀਆਂ ਜੇ ਧੀਆਂ ਭੈਣਾਂ ਮਤਲਬ ਉਸ ਹਰ ਡਿਪਾਰਟਮੈਂਟ ਦਾ ਸ਼ਿੰਗਾਰ ਨੇ, ਹਰ ਦੇਸ਼ ਦੀ ਤਰੱਕੀ ਦੇ ਵਿੱਚ ਜਿੱਥੇ ਵੀਰਾਂ ਦਾ ਯੋਗਦਾਨ ਹੈ, ਉੱਥੇ ਸਾਡੀਆਂ ਭੈਣਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਕਿਸੇ ਵੀ ਡਿਪਾਰਟਮੈਂਟ ਵਿੱਚ ਚਲੇ ਜਾਓ ਭੈਣੋ, ਮੈਂ ਤੁਹਾਡੇ ਵਾਸਤੇ ਗੱਲ ਕਹਿ ਰਿਹਾ, ਤੁਹਾਨੂੰ ਕਿਸੇ ਨੇ ਵੀ ਇਹ ਸਿਖਾਇਆ ਨਹੀਂ ਹੈ। ਤੁਹਾਨੂੰ ਸਿਰਫ ਤਾਂ ਸਿਰਫ ਐਜੂਕੇਸ਼ਨ ਦੇ ਨਾਲ ਜੋੜਨ ਵਾਲੇ ਮਹਾਤਮਾ ਜੋਤੀਬਾ ਫੂਲੇ ਔਰ ਮਾਤਾ ਸਵਿਤਰੀ ਬਾਈ ਫੂਲੇ ਹੈ, ਜਿਨ੍ਹਾਂ ਨੇ ਤੁਹਾਨੂੰ ਸਿੱਖਿਆ ਦੇ ਨਾਲ ਜੋੜਿਆ ਹੈ, ਜਿਨ੍ਹਾਂ ਨੇ ਤੁਹਾਨੂੰ ਪੜ੍ਹਾਉਣਾ, ਲਿਖਾਉਣਾ, ਐਜੂਕੇਟ ਕਰਨ ਵਾਲੇ ਗੱਲਬਾਤ ਕੀਤੀ ਹੈ। ਕਿਸੇ ਹੋਰ ਨੇ ਨਹੀਂ ਕੀਤੀ, ਕਿਸੇ ਹੋਰ ਨੇ ਨਹੀਂ ਕੀਤੀ। ਤੁਸੀਂ ਸਵੇਰੇ ਉੱਠ ਕੇ ਬਜਾਏ ਕਿ ਕਿਸੇ ਹੋਰ ਦੇ, ਇਹਨਾਂ ਲੋਕਾਂ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ ਜਿਨ੍ਹਾਂ ਨੇ ਤੁਹਾਨੂੰ ਜ਼ਿੰਦਗੀ ਦੇ ਵਿੱਚੋਂ ਵਿਚਰਨਾ ਸਿਖਾਇਆ ਹੈ। ਔਰ ਜੋਤੀਬਾ ਫੂਲੇ ਜੀ ਨੇ ਬਕਾਇਦਾ ਤੌਰ ਤੇ ਵਿਰੋਧ ਕੀਤਾ ਹੈ, ਵਿਰੋਧ ਕੀਤਾ ਜੋ ਲੋਕ ਔਰਤਾਂ ਦੇ ਖਿਲਾਫ ਸੀਗੇ ਕਿ ਇਹ ਨਹੀਂ ਐਜੂਕੇਟ ਹੋਣੀਆਂ ਚਾਹੀਦੀਆਂ ਔਰ ਇਹਨੂੰ ਇਸ ਤਰ੍ਹਾਂ ਹੀ ਰਹਿਣਾ ਚਾਹੀਦਾ ਹੈ। ਜੋਤੀਬਾ ਫੂਲੇ ਜੀ ਨੇ ਉਹਨਾਂ ਲੋਕਾਂ ਦਾ ਡਟ ਕੇ ਵਿਰੋਧ ਕੀਤਾ ਔਰ ਸਾਥ ਦਿੱਤਾ ਹੈ, ਸਾਥ ਦਿੱਤਾ ਹੈ ਮਾਤਾ ਸਵਿਤਰੀ ਬਾਈ ਫੂਲੇ ਜੀ ਨੇ। ਇਸ ਫਿਲਮ ਦੇ ਵਿੱਚ ਇੱਕ ਦ੍ਰਿਸ਼ ਦਿਖਾਇਆ ਗਿਆ ਹੈ ਬਾ ਕਮਾਲ ਕਿ ਮਤਲਬ ਜੋ ਬੇਟੀਆਂ ਨੂੰ ਪੜ੍ਹਾਉਣ ਵਾਸਤੇ ਲਿਆਂਦਾ ਗਿਆ, ਇੱਕ ਬਕਾਇਦਾ ਤੌਰ ਤੇ ਦੇਖਿਆ ਗਿਆ ਕਿ ਇੱਕ ਮਤਲਬ ਰੇਹੜੀ ਹੈ, ਰੇਹੜੀ ਦੇ ਵਿੱਚ ਇੱਕ ਵੀਰ ਕੁਝ ਲੈ ਕੇ ਆ ਰਿਹਾ। ਸਸਪੈਂਸ ਬੜਾ ਕ੍ਰੀਏਟ ਕੀਤਾ ਹੈ, ਲੇਕਿਨ ਸਵਾਲ ਇਹ ਹੈ ਕਿ ਉਸ ਬੇਟੀ ਦੇ ਉਸ ਰੇਹੜੀ ਦੇ ਵਿੱਚ ਇੱਕ ਬੇਟੀ ਛੁਪਾ ਕੇ ਪੜ੍ਹਨ ਲਈ ਲੈ ਕੇ ਆ ਰਿਹਾ ਹੁੰਦਾ ਹੈ। ਜਦੋਂ ਉਸ ਨੂੰ ਵੇਖਦੇ ਹਾਂ, ਉਸ ਸੀਨ ਦੇ ਵਿੱਚ ਉਸ ਬੱਚੀ ਦੀਆਂ ਮਤਲਬ ਉਸ ਬੱਚੀ ਦਾ ਚਿਹਰਾ ਦੇਖਦੇ ਹਾਂ, ਕਿੰਨਾ ਸਸਪੈਂਸ ਕ੍ਰੀਏਟ ਕੀਤਾ ਹੈ ਡਾਇਰੈਕਟਰ ਨੇ।
ਤਾਂ ਸੱਚਮੁੱਚ ਧਾਹ ਨਿਕਲ ਜਾਂਦੀ ਹੈ ਕਿ ਇਹ ਹਾਲਾਤ ਸੀ ਉਦੋਂ। ਲੇਕਿਨ ਜਿੰਨੀ ਵੀ ਕਿਸੇ ਚੀਜ਼ ਨੂੰ ਮੁਸ਼ਕਲ ਆਉਂਦੀ ਹੈ, ਆਉਣ ਵਾਲੇ ਦਿਨਾਂ ਵਿੱਚ ਉਦਾਹਰਣ ਬਣ ਜਾਂਦੀ ਹੈ। ਅੱਜ ਮਹਾਤਮਾ ਜੋਤੀਬਾ ਫੂਲੇ ਜੀ ਨੂੰ ਤੇ ਮਾਤਾ ਸਵਿਤਰੀ ਬਾਈ ਫੂਲੇ ਜੀ ਨੂੰ ਅਸੀਂ ਯਾਦ ਕਰ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੀ ਇਸ ਵਿਚਾਰਧਾਰਾ ਨੂੰ ਸੈਲੂਟ ਕਰ ਰਹੇ ਹਾਂ, ਜਿਨ੍ਹਾਂ ਨੇ ਜ਼ਿੰਦਗੀ ਦੇ ਹਰ ਹਰ ਮੋੜ ਦੇ ਉੱਪਰ ਸਮਾਜ ਨੂੰ ਇੱਕ ਰਹਿਣ ਦੀ, ਔਰਤਾਂ ਦੀ ਸਿੱਖਿਆ ਲਈ ਉਹਨਾਂ ਨੇ ਦੇਖੋ ਕਿਸੇ ਕੋਲੋਂ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਦਦ ਨਹੀਂ ਲਈ, ਲੇਕਿਨ ਬਹੁਤ ਸਾਰੇ ਸਕੂਲ ਜਿਹੜੇ ਨੇ ਉਹ ਖੋਲ੍ਹ ਦਿੱਤੇ ਗਏ ਨੇ। ਸੋ ਅੱਜ ਦੋਸਤੋ ਇਸ ਫਿਲਮ ਨੂੰ ਜ਼ਰੂਰ ਵੇਖਣਾ ਚਾਹੀਦਾ, ਪਰਿਵਾਰਾਂ ਦੇ ਨਾਲ ਜਾ ਕੇ, ਬੱਚਿਆਂ ਦੇ ਨਾਲ ਜਾ ਕੇ, ਔਰ ਬੱਚਿਆਂ ਨੂੰ ਮਹਾਤਮਾ ਜੋਤੀਬਾ ਫੂਲੇ ਔਰ ਮਾਤਾ ਸਵਿਤਰੀ ਬਾਈ ਫੂਲੇ ਜੀ ਦੀ ਜ਼ਿੰਦਗੀ ਨੂੰ ਲੈ ਕੇ ਗੱਲਬਾਤ ਜ਼ਰੂਰ ਆਪਣੇ ਪਰਿਵਾਰ ਵਿੱਚ ਕਰਿਆ ਕਰੋ ਕਿ ਅੱਜ ਬੇਟੀ ਜਿਹੜੀ ਤੂੰ ਕਲਮ ਪਕੜੀ ਹੋਈ ਹੈ, ਜਿਹੜੀ ਤੂੰ ਪੈਨਸਲ ਪਕੜੀ ਹੋਈ ਹੈ, ਇਹਦੇ ਪਿੱਛੇ ਮਾਤਾ ਸਵਿਤਰੀ ਬਾਈ ਫੂਲੇ ਔਰ ਮਹਾਤਮਾ ਜੋਤੀਬਾ ਫੂਲੇ ਜੀ ਦਾ ਯੋਗਦਾਨ ਹੈ। ਅੱਜ ਜੇ ਸਾਡੀ ਧੀ ਭੈਣ ਕੋਈ ਪਾਇਲਟ ਬਣੀ ਹੈ, ਕੋਈ ਜੱਜ ਬਣੀ ਹੈ, ਕੋਈ ਪ੍ਰਿੰਸੀਪਲ, ਕੋਈ ਕੁਛ, ਕੋਈ ਮੰਤਰੀ ਬਣੀ ਹੈ, ਤੇ ਉਹਦੇ ਪਿੱਛੇ ਮਹਾਤਮਾ ਜੋਤੀਬਾ ਫੂਲੇ ਔਰ ਮਾਤਾ ਸਵਿਤਰੀ ਬਾਈ ਫੂਲੇ ਜੀ ਦਾ ਹੀ ਯੋਗਦਾਨ ਹੈ। ਸਾਨੂੰ ਨਜ਼ਰਅੰਦਾਜ਼ ਨਹੀਂ ਕਰਨਾ ਚਾਹੀਦਾ, ਫਖਰ ਨਾਲ ਕਹਿਣਾ ਚਾਹੀਦਾ ਹੈ ਕਿ ਸਾਨੂੰ ਦੇਖੋ ਘਰਾਂ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਕਿ ਦੇਵੀ ਦੇਵਤਿਆਂ ਦੇ ਕਿਉਂ ਫੋਟੋ ਲਾਓ, ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ, ਲੇਕਿਨ ਉਸ ਰਹਿਬਰ ਨੂੰ ਯਾਦ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਤੁਹਾਨੂੰ ਅੱਜ ਸਿਰ ਉੱਚਾ ਚੱਕ ਕੇ ਜਿਉਣ ਦਾ ਅਧਿਕਾਰ ਦਿੱਤਾ ਹੈ। ਸਿਰਫ ਤਾਂ ਸਿਰਫ ਹੈ ਮਹਾਤਮਾ ਜੋਤੀਬਾ ਫੂਲੇ ਔਰ ਮਾਤਾ ਸਵਿਤਰੀ ਬਾਈ ਫੂਲੇ। ਇਸ ਫਿਲਮ ਨੂੰ ਜ਼ਰੂਰ ਵੇਖੋ, ਆਪਣੇ ਪਰਿਵਾਰ ਦੇ ਨਾਲ ਵੇਖੋ, ਯਾਰਾਂ ਦੋਸਤਾਂ ਨੂੰ ਵੀ ਕਹੋ ਕਿ ਇਸ ਫਿਲਮ ਨੂੰ ਵੇਖੋ, ਹੁੰਮ ਹੁਮਾ ਕੇ ਵੇਖੋ, ਕਿਉਂਕਿ ਅੱਜ ਤੱਕ ਦੀ ਜੋ ਰਿਪੋਰਟ ਹੈ ਉਹ ਬਹੁਤ ਟੌਪ ਤੇ ਜਾ ਰਹੀ ਹੈ। ਸੱਚਮੁੱਚ ਹਾਲ ਫੁੱਲ ਦੇ ਫੁੱਲ ਜਾ ਰਹੇ ਨੇ, ਹਰ ਸ਼ੋਅ ਦੇ ਵਿੱਚ ਬੜੀ ਭੀੜ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ। ਲੋਕ ਉਸ ਰਹਿਬਰ ਦੀ ਜ਼ਿੰਦਗੀ ਤੋਂ ਵਾਕਿਫ ਹੋ ਰਹੇ ਨੇ, ਬੱਚੇ ਮਾਤਾ ਪਿਤਾ ਤੋਂ ਸਵਾਲ ਕਰ ਰਹੇ ਨੇ ਕਿ ਆਖਰ ਸਾਨੂੰ ਇਹਨਾਂ ਦੇ ਇਤਿਹਾਸ ਦੇ ਨਾਲ ਕਿਉਂ ਨਹੀਂ ਜੋੜਿਆ ਜਾ ਰਿਹਾ। ਇਸ ਐਪੀਸੋਡ ਦੇ ਜ਼ਰੀਏ ਮੈਂ ਤਾਂ ਇਹੀ ਕਹਾਂਗਾ ਕਿ ਜਿੰਨੇ ਵੀ ਇਸ ਤਰ੍ਹਾਂ ਦੇ ਰਹਿਬਰ ਨੇ, ਉਹਨਾਂ ਦਾ ਇਤਿਹਾਸ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਔਰ ਯੂਨੀਵਰਸਿਟੀਆਂ ਦੇ ਵਿੱਚ ਜ਼ਰੂਰ ਪੜ੍ਹਾਉਣਾ ਚਾਹੀਦਾ ਹੈ, ਤਾਂ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਸਾਡੀ ਹੀ ਧਰਤੀ ਦੇ ਉੱਪਰ ਕਿਸ ਤਰ੍ਹਾਂ ਕੁਝ ਲੋਕ ਕਰਦੇ ਸੀ ਔਰ ਕਿਸ ਤਰ੍ਹਾਂ ਉਹਨਾਂ ਦੇ ਨਾਲ ਜੁੜ ਕੇ ਫਿਰ ਉਹਨਾਂ ਨੇ ਕਿਸ ਤਰ੍ਹਾਂ ਦਾ ਕੰਮ ਕੀਤਾ ਹੈ। ਜਦੋਂ ਬੱਚਿਆਂ ਨੂੰ ਕਲਾਸ ਦੇ ਵਿੱਚ ਪੜ੍ਹਾਇਆ ਜਾਏਗਾ ਤਾਂ ਬਹੁਤ ਕੁਝ ਜਾਣਨਗੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।